ਊਠ ਸਿਧਾਤਾ ਹੈ, ਜੋ ਪ੍ਰੈ ਬਚਨ ਕਹੇ ਤਨ ਸਾਚੇ। ਤਨ ਰੂਪਾ ਸਮਝੇ ਚੰਚਲ ਕਾਚੇ। ਬਹੁਰ ਬਹੁਰ ਕਹੀ ਸੰਤ ਕੈ, ਕੋ ਆਪ ਜਾਣੇ ਕਰ ਹਾਥਾ ਹੈ। ਆਈ ਆਗਿਆ ਕੋ ਬੁਲਾਇਆ ਨਾ।
ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ Jaggi Motovlog YouTube channel ਦੇ ਵਿੱਚ ਆ, ਜਿੱਥੇ ਤੁਹਾਨੂੰ ਅੱਜ ਆਪਾਂ ਲੈ ਕੇ ਚੱਲਾਂਗੇ ਚੀਮਿਆਂ ਦੇ ਮੇਲੇ ਤੇ। ਚੀਮਿਆਂ ਦੇ ਮੇਲੇ ਦਾ ਅੱਜ ਦਾ ਬਲੌਗ ਆਪਾਂ ਬਣਾਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਦਿਓ। ਆਜੋ ਵੀ ਸਾਥੀਓ, ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਚੀਮਿਆਂ ਦੇ ਮੇਲੇ ਸੰਤ ਬਾਬਾ ਅਤਰ ਸਿੰਘ ਮਹਾਰਾਜ। ਲੈ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਆਪਣੀ ਭੂਆ ਦੇ ਘਰ ਦੇ ਖੜੇ ਹਾਂ ਬਾਹਰ ਗਏ। ਇੱਧਰ ਸਾਹਮਣੇ ਮਕਾਨ ਹੈ ਤੇ ਇੱਧਰ ਕਿਤਾਬਾਂ ਵੀਰ ਵੱਲੋਂ ਲਗਾਈਆਂ ਗਈਆਂ ਨੇ ਤੇ ਆਉਂਦੇ ਜਾਂਦੇ ਰਾਹੀ ਮਾਤਾ ਭੈਣਾਂ ਬਜ਼ੁਰਗ ਬੱਚੇ ਇਹ ਕਿਤਾਬਾਂ ਨੂੰ ਦੇਖ ਕੇ ਕਿਤਾਬਾਂ ਖਰੀਦਦੇ ਨੇ ਤੇ ਜੋ ਜੋ ਕੋਈ ਕਿਤਾਬਾਂ ਪੜ੍ਹਨ ਦਾ ਸ਼ੌਂਕੀ ਆ ਉਹ ਆਪਦੇ ਤਰੀਕੇ ਦੀਆਂ ਕਿਤਾਬਾਂ ਖਰੀਦ ਕੇ ਲਿਜਾਂਦਾ। ਤੇ ਇੱਧਰ ਸੇਲ ਲੱਗੀ ਹੋਈ ਹੈ, ਤੀਹ ਰੁਪਏ ਵੀਹ ਰੁਪਏ ਸੇਲ ਆ। ਤੇ ਸਾਹਮਣੇ ਲੱਗ ਰਹੀਆਂ ਨੇ ਖੇਡਾਂ ਦੀਆਂ ਦੁਕਾਨਾਂ, ਭਾਲੂ, ਬੱਚਿਆਂ ਦੇ ਖੇਡਣ ਵਾਲਾ ਸਮਾਨ। ਤੇ ਸ਼ਾਮ ਦਾ ਹੋ ਗਿਆ ਵੇਲਾ, ਲੋਕ ਰਾਤ ਦੇ ਵੱਜ ਚੁੱਕੇ ਨੇ ਸਾਢੇ ਅੱਠ, ਸਾਢੇ ਅੱਠ ਵੀ ਮੇਲੇ ਦੇ ਵਿੱਚ ਮਾਤਾ ਭੈਣਾਂ ਬਜ਼ੁਰਗ ਬੱਚੇ ਆਨੰਦ ਮਾਣਦੇ ਹੋਏ ਤੇ ਇਧਰੋਂ ਚੱਲ ਕੇ ਉਧਰਲੇ ਗੁਰੂ ਘਰ ਜਾਂਦੇ ਹੋਏ, ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਹੋਏ ਤੇ ਆਪਣੇ ਸਾਥੀ ਮਿੱਤਰਾਂ ਨਾਲ ਮੇਲੇ ਦੇ ਵਿੱਚ ਆਨੰਦ ਮਾਣਦੇ ਹੋਏ। ਆਜੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਲੈ ਵੀ ਮੇਲਿਆਂ ਦੇ ਵਿੱਚ ਲੋਕ ਆਪਣੇ ਟਰੈਕਟਰਾਂ ਨੂੰ ਸ਼ਿੰਗਾਰ ਕੇ ਗੇੜੇ ਦਿੰਦੇ ਹੋਏ ਨੌਜਵਾਨ, ਜਿਵੇਂ ਵਿਆਹ ਦੇ ਵਿੱਚ ਸ਼ਿੰਗਾਰ ਕੇ ਲਿਜਾਂਦੇ ਹੁੰਦੇ ਨੇ, ਡੀਜੇ ਡੂਜੇ ਐਨ ਸ਼ਿੰਗਾਰੇ ਹੋਏ ਨੇ, ਡੈਕ ਮਹਿੰਗੇ ਮਹਿੰਗੇ ਡੈਕ ਲਗਾਏ ਹੋਏ ਨੇ। ਇਹ ਤਾਂ ਰਾਤ ਨੂੰ ਹੀ ਫਿਰੀ ਜਾਂਦੇ ਨੇ ਲੋਕ ਬਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਤਪੋਸਥਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਪਵਿੱਤਰ ਸਥਾਨ ਤੇ ਆਪਾਂ ਪਹੁੰਚੇ ਹਾਂ, ਜਿੱਥੇ ਬਹੁਤ ਹੀ ਦੀਪਮਾਲਾ ਦੀ ਸਜਾਵਟ ਹੋਈ ਹੋਈ ਹੈ ਤੇ ਢਾਡੀ ਵਾਰਾਂ ਵੀ ਚੱਲ ਰਹੀਆਂ ਨੇ। ਤੇ ਇਹ ਸਾਹਮਣੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਪਿਆਰੀ ਸੰਗਤ ਜੀ,
ਜੋ ਫਿਰ ਕਦੇ ਤੂੰ ਧਨ ਤੱਕ ਮਾਨੈ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਨੇ ਸਿੰਗਾਰ ਰਖੇ ਸੰਦਾਨੈ।
ਤੇ ਆਪਾਂ ਪਹੁੰਚੇ ਹਾਂ ਜੀ ਚੀਮਾ
ਮਿਲ ਇਕੱਤਰ ਬਸੈ ਦਿਨ ਰਾਤੀ, ਪ੍ਰਿਓ ਧਨੈ ਕਲਾਸਾ ਹੈ।
ਤੇ, ਜਿੱਥੇ ਤੁਹਾਨੂੰ ਬਾਹਰਲੇ ਗੁਰਦੁਆਰੇ ਜੀ ਦੇ ਕਰਾਵਾਂਗੇ ਦਰਸ਼ਨ।
ਧਨ ਮੰਗੇ ਪ੍ਰਿਓ ਕੋ ਬਿਧ ਧਾਵੈ, ਜੋ ਪਾਵੈ ਸੋ ਆਣ ਦਿਖਾਵੈ।
ਤੇ ਚੱਲਦੇ ਹਾਂ ਆਪਾਂ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ,
ਏਕ ਵਸਤ ਕੋ ਪਹੁੰਚ ਨ ਸਕੈ, ਤਨ ਰਹਿਤੀ ਭੂਖ ਪਿਆਸਾ ਹੈ।
ਸਭ ਨੂੰ ਖੁਸ਼ੀਆਂ ਦੇਵੇ ਜੀ, ਖਜ਼ਾਨੇ ਭਰਪੂਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ।
ਬਾਰ ਵਾਲੇ ਤੁਝੇ ਬਿਨਾ ਹੋ ਕਿਤਹੀ ਨਾ ਦੇਖੈ। ਊਠ ਸਿਧਾਤਾ ਹੈ, ਜੋ ਪ੍ਰੈ ਬਚਨ ਕਹੇ ਤਨ ਸਾਚੇ। ਤਨ ਕਲਪਨਾ ਸਮਝੇ ਚੰਚਲ ਕਾਚੇ। ਬਹੁਰ ਬਹੁਰ ਤੁਹੀ ਸੰਗ ਮੰਗੈ, ਉਹ ਬਾਤ ਜਾਣੇ ਕਰ ਹਾਸਾ ਹੈ। ਆਈ ਆਗਿਆ ਗੁਰੂ ਬੁਲਾਇਆ। ਨਾ।
ਚਲੋ।